ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਮਈ ਦੇ ਅਖੀਰ ਤੱਕ ਆਪਾਂ ਗੱਲ ਕਰਨੀ ਹੈ, ਯਾਨੀ ਕਿ 31 ਮਈ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਲੈ ਕੇ ਚੱਲਦੇ ਹਾਂ ਜੀ। ਲਗਭਗ ਆਥਣ ਦੇ 6 ਵੱਜ ਚੱਲੇ ਆ, 25 ਮਈ ਦਾ ਦਿਨ ਆਖਰੀ ਪੜਾਅ 'ਤੇ ਆ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਜਿਹੜਾ ਮੌਸਮ ਹੈ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ, ਠੰਡਾ ਮੌਸਮ ਹੈ ਜੀ ਅੱਜ ਦਾ। ਗਰਮਾਹਟ ਨਹੀਂ ਮੌਜੂਦ ਜਿਹੜੀ ਮਹਿਸੂਸ ਨਹੀਂ ਹੋ ਰਹੀ, ਕਿਉਂਕਿ ਬੀਤੇ ਕੱਲ੍ਹ ਜਿਹੜਾ ਸਿਸਟਮ ਲੰਘ ਕੇ ਗਿਆ ਉਹਦੇ ਨਾਲ ਠੰਡਕ ਮੌਜੂਦ ਹੈ, ਨਮੀ ਬਣੀ ਹੋਈ ਹੈ ਅਤੇ ਇਹਦੇ ਨਾਲ ਜਿਹੜੀ ਆ ਟੈਂਪਰੇਚਰ ਦੇ ਵਿੱਚ ਵੀ ਜਿਹੜੀ ਗਿਰਾਵਟ ਸੰਭਵ ਹੋਈ ਹੈ। ਜਿੱਥੇ ਟੈਂਪਰੇਚਰ ਉਤਾਂਹ ਨੂੰ ਜਾ ਰਹੇ ਸੀ, ਉੱਥੇ ਹੁਣ ਇੱਕਦਮ ਜਿਹੜੇ ਆ 6-7 ਡਿਗਰੀ ਦੀ ਗਿਰਾਵਟ ਹੈ ਜਿਹੜੀ ਉਹ ਦਰਜ ਹੋਈ ਆ। ਭਾਵੇਂ ਪੰਜਾਬ, ਭਾਵੇਂ ਹਰਿਆਣਾ, ਭਾਵੇਂ ਰਾਜਸਥਾਨ, ਟੈਂਪਰੇਚਰ ਹੇਠਾਂ ਨੂੰ ਆਏ ਨੇ। ਅੱਜ ਰਾਤ ਮੌਸਮ ਸਾਫ਼ ਰਹੇਗਾ ਜੀ, ਇਹ 'ਚ ਕੋਈ ਦੋ ਰਾਏ ਨਹੀਂ ਆ, ਬੱਦਲ ਕਿਤੇ ਨਹੀਂ ਬਣਨਾ। ਸਵੇਰੇ ਤੁਹਾਨੂੰ ਅਸੀਂ ਅਪਡੇਟ ਦਿੱਤੀ ਸੀ ਕਿ ਬੱਦਲ ਜੇਕਰ ਬਣ ਵੀ ਜਾਂਦਾ ਦੁਪਹਿਰ ਤੋਂ ਬਾਅਦ, ਤਾਂ ਉਹ ਘੱਟ ਖੇਤਰਾਂ ਤੱਕ ਸੀਮਿਤ ਰਹੇਗਾ। ਕੋਈ ਵੱਡੇ ਲੈਵਲ 'ਤੇ ਮੀਂਹ ਝੱਖੜ ਦੇ ਆਸਾਰ ਫਿਲਹਾਲ ਅੱਜ ਦੇ ਲਈ ਡਾਊਨ ਨੇ। ਕੱਲ੍ਹ ਨੂੰ, ਕੱਲ੍ਹ ਦੀ ਵੀ ਇਹੀ ਅਪਡੇਟ ਹੈ, ਕੱਲ੍ਹ ਬੱਦਲ ਬਣ ਸਕਦਾ ਜੀ, ਜੇਕਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ। ਕੱਲ੍ਹ ਵੀ ਜਿਹੜੀਆਂ ਕਾਰਵਾਈਆਂ ਹੋਣਗੀਆਂ ਉਹ ਘੱਟ ਖੇਤਰੀ ਹੋਣਗੀਆਂ। ਦੁਪਹਿਰ ਤੋਂ ਬਾਅਦ ਜੇਕਰ ਬੱਦਲ ਬਣਦਾ, ਜੇਕਰ ਉਹ ਜ਼ਿਆਦਾ ਐਕਟੀਵੇਟ ਹੋ ਜਾਂਦਾ, ਕੋਈ ਵੱਡੇ ਏਰੀਆ ਨੂੰ ਕਵਰ ਕਰਦਾ, ਉਹਦੀ ਤੁਹਾਨੂੰ ਅਸੀਂ ਅਪਡੇਟ ਦਿਆਂਗੇ ਲਾਈਵ। ਅਤੇ ਫਿਲਹਾਲ ਆਸਾਰ ਜਾਪ ਰਹੇ ਨੇ ਕਿ ਕੱਲ੍ਹ ਘੱਟ ਖੇਤਰੀ ਕਾਰਵਾਈਆਂ ਜੇਕਰ ਬੱਦਲ ਬਣਦਾ ਤਾਂ ਹੋਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਜੀ ਇੱਕ ਤਗੜਾ ਪੱਛਮੀ ਸਿਸਟਮ ਆ ਰਿਹਾ, ਜਿਹਦੇ ਨਾਲ ਭਾਰੀ ਮੀਂਹ ਦੇ ਜਿਹੜੇ ਚਾਂਸ ਬਣਦੇ ਜਾਪ ਰਹੇ ਨੇ। 28, 29, 30 ਤਰੀਕ ਦੇ ਲਾਗੇ ਇਹ ਸਿਸਟਮ ਸਰਗਰਮ ਹੋਵੇਗਾ। ਪੰਜਾਬ, ਹਰਿਆਣਾ, ਰਾਜਸਥਾਨ, ਲਹਿੰਦੇ ਵਾਲੇ ਪਾਸਾ, ਜੰਮੂ, ਹਿਮਾਚਲ, ਉੱਤਰਾਖੰਡ, ਯੂਪੀ ਦੇ ਪੱਛਮੀ ਭਾਗ, ਇਹਨਾਂ ਖੇਤਰਾਂ ਦੇ ਵਿੱਚ ਔਰ ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਭਾਗਾਂ ਤੱਕ ਇਹ ਸੀਮਿਤ ਰਹੇਗਾ। ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਛਰਾਟੇ, ਤੇਜ਼ ਹਨੇਰ ਝੱਖੜ, ਤੇਜ਼ ਗੜੇਮਾਰ। ਗੜੇਮਾਰ ਮੋਟੀ ਵੀ ਹੋ ਸਕਦੀ ਹੈ, ਤਗੜੀ ਵੀ ਹੋ ਸਕਦੀ ਹੈ। ਸੋ ਇਹ ਜਿਹੜਾ ਵਾਪਰੇਗਾ ਜੀ 28 ਤੋਂ ਲੈ ਕੇ 30 ਦੇ ਵਿਚਕਾਰ, ਅਤੇ ਇਹ ਸਿਸਟਮ 29, 30 ਤਰੀਕ ਨੂੰ ਮੁੱਖ ਰਹੇਗਾ। ਉਸ ਤੋਂ ਪਹਿਲਾਂ ਜਿਹੜੇ ਦਿਨ ਨੇ, ਯਾਨੀ ਕਿ ਅੱਜ 25 ਤਰੀਕ ਹੈ, 26, 27, 28, 48 ਘੰਟੇ ਠੀਕ ਠਾਕ ਰਹਿਣ ਦੇ ਆਸਾਰ ਹੋਣਗੇ, ਕਿਉਂਕਿ ਸਿਸਟਮ ਤੋਂ ਪਹਿਲਾਂ ਜਿਹੜੀ ਗਰਮੀ ਪਏਗੀ, ਹੀਟ ਲੱਗੇਗੀ, ਉਹ ਸਪੋਰਟ ਕਰੇਗੀ ਸਿਸਟਮ ਨੂੰ, ਜਿਹੜਾ ਅਗਲਾ ਸਿਸਟਮ ਹੁਣ ਆਉਣਾ, ਅਤੇ ਉਹਦੇ ਵਿੱਚ ਵੀ ਖੜਕਾ ਦੜਕਾ ਹੋਣਾ ਸੁਭਾਵਿਕ ਲੱਗ ਰਿਹਾ। ਫਿਲਹਾਲ ਇੱਦਾਂ ਜਾਪ ਰਿਹਾ ਕਿ ਉਹਦੇ ਵਿੱਚ ਵੀ ਹਨੇਰ ਝੱਖੜ ਚੱਲਣ ਦੇ ਆਸਾਰ ਹੋਣਗੇ। ਕੱਲ੍ਹ ਵਾਲਾ ਜਿਹੜਾ ਹਨੇਰ ਝੱਖੜ ਚੱਲ ਕੇ ਗਿਆ ਜੀ, ਕਾਫੀ ਖੇਤਰਾਂ ਦੇ ਵਿੱਚ ਤਗੜਾ ਨੁਕਸਾਨ ਕਰਕੇ ਗਿਆ, ਭਾਵੇਂ ਉਹ ਪੰਜਾਬ ਦੇ ਖੇਤਰ ਨੇ, ਹਰਿਆਣਾ, ਰਾਜਸਥਾਨ ਦੇ ਖੇਤਰ ਨੇ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹਾਂ, 29 ਤੇ 30 ਤਰੀਕ ਲਈ ਭਾਰੀ ਮੀਂਹ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। ਉਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਅਲਰਟ ਜਾਰੀ ਨੇ, ਹਰ ਦਿਨ ਜਿਹੜੇ ਆ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਨੇ, ਪਰ ਇੱਦਾਂ ਕੋਈ ਤਗੜਾ ਸਿਸਟਮ ਫਿਲਹਾਲ ਲੱਗਦਾ ਜਾਪ ਨਹੀਂ ਰਿਹਾ ਅਗਲੇ 48 ਘੰਟਿਆਂ ਦੇ ਵਿੱਚ। ਅਲਰਟ ਜ਼ਰੂਰ ਜਾਰੀ ਕੀਤੇ ਗਏ ਨੇ, ਪਰ ਜੇਕਰ ਬੱਦਲ ਬਣੇਗਾ ਜੀ, ਉਹ ਘੱਟ ਖੇਤਰੀ ਕਾਰਵਾਈਆਂ ਕਰਾਵੇਗਾ। ਜੇਕਰ ਬੱਦਲ ਜ਼ਿਆਦਾ ਐਕਟੀਵੇਟ ਹੋ ਜਾਂਦਾ, ਉਹਦੀ ਅਸੀਂ ਤੁਹਾਨੂੰ ਅਪਡੇਟ ਹੈ ਜਿਹੜੀ ਉਹ ਲਾਈਵ ਦਿਆਂਗੇ। ਅਤੇ ਫਿਲਹਾਲ ਜਿਹੜੇ ਭਾਰੀ ਮੀਂਹ ਦੇ ਚਾਂਸ ਬਣਦੇ ਜਾਪ ਰਹੇ ਨੇ, ਉਹ ਹੁਣ 29 ਤੇ 30 ਤਰੀਕ ਨੂੰ ਲੱਗਦੇ ਜਾਪ ਰਹੇ ਨੇ, ਅਤੇ 31 ਤਰੀਕ ਤੱਕ ਮੁੱਖ ਤੌਰ 'ਤੇ ਕਹਿ ਲਈਏ ਕਿ ਮਈ ਮਹੀਨਾ ਹੁਣ ਅਲਰਟ 'ਤੇ ਹੈ। 31 ਮਈ ਤੱਕ ਜਿਹੜੇ ਆ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ। ਹਰ ਦਿਨ ਜਿਹੜੇ ਆ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਨੇ। ਧੰਨਵਾਦ ਜੀ, ਸ਼ੁਕਰੀਆ।